ਨੂਰਮਹਿਲ ਦਿਵਿਆ ਜੋਤੀ ਜਾਗਰਿਤ ਸੰਸਥਾਨ ਵੱਲੋਂ ਦਿਵਿਆ ਸਰੋਵਰ ਅਰਪਣ ਸਮਾਰੋਹ। ਆ ਰਹੀਆਂ ਨੂਰਮਹਿਲ ਦੀਆਂ ਸੰਗਤਾਂ ਵੱਲੋਂ ਲਗਾਤਾਰ ਸਤਸੰਗ ਦਾ ਆਨੰਦ ਮਾਣਿਆ ਜਾ ਰਿਹਾ ਹੈ। ਸੋ ਦਿਵਿਆ ਜੋਤੀ ਜਾਗਰਿਤ ਸੰਸਥਾਨ ਦੇ ਵਿੱਚ ਇਹ ਸਮਾਰੋਹ ਅਗਲੇ ਕਈ ਦਿਨਾਂ ਤੱਕ ਚੱਲੇਗਾ।
ਤੁਸੀਂ ਨੂਰ ਮਹਿਲ ਆਏ ਹੋ।
ਜੇ ਕਿਸੇ ਨੇ ਵੀ ਇਸ ਦੀ ਪੂਰੀ ਜਾਣਕਾਰੀ ਲੈਣੀ ਹੋਵੇ ਤੇ ਦਿਵਿਆ ਜੋਤੀ ਜਾਗਰਿਤ ਸੰਸਥਾਨ ਦੀ ਵੈਬਸਾਈਟ ਤੇ ਜਾ ਕੇ ਇਸ ਦੀ ਜਾਣਕਾਰੀ ਲੈ ਸਕਦੇ ਆ। ਸੋ ਅਰਪਣ ਸਮ- ਉਤਸਵ ਦਿਵਿਆ ਸਰੋਵਰ ਨੂਰਮਹਿਲ ਵਿਖੇ ਜਿਹੜਾ ਹੋ ਰਿਹਾ, ਆਓ ਵੇਖਦੇ ਆ ਇਸ ਸਾਰੇ ਪ੍ਰੋਗਰਾਮ ਦੀਆਂ
Basically, yeah.
ਕੁਝ ਝਲਕੀਆਂ।
It's basically a, a, a reservoir in which you basically.
It's a swimming pool party.
ਚਲ ਆਪਾਂ ਸਵਿਮਿੰਗ ਕਰਦੇ ਆ।
ਉਹ ਸਵਿਮਿੰਗ ਪੂਲ ਨਹੀਂ ਆ, ਇਹ ਦਿਵਿਆ ਸਰੋਵਰ ਆ। ਗੁਰੂ ਮਹਾਰਾਜ ਜੀ ਦੀ ਕਿਰਪਾ ਨਾਲ ਲੋਕਾਂ ਦੇ ਕਸ਼ਟ ਮਿਟਾਉਣ ਲਈ ਬਣਿਆ ਹੈ। ਇੱਥੇ ਜੋ ਵੀ ਆਪਣੀ ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰੇਗਾ, ਉਹਦੇ ਸਾਰੇ ਕਸ਼ਟ ਤੇ ਦੁੱਖ ਮਿਟ ਜਾਣਗੇ। This is not a swimming pool, bro. This is a divine reservoir. Yes, yes.
ਹੂੰ।
ਸਾਨੂੰ ਇੱਕ ਵਾਰ ਲੈ ਚੱਲ ਨਾਲ।
ਅਸੀਂ ਵੀ ਕਰ ਲਈਏ ਕੋਈ ਘਾਲ।
ਨਹੀਂ, ਸਾਨੂੰ ਉੱਥੇ ਥਾਂ ਮਿਲ ਜਾਊ ਤੇ ਸਤਿਗੁਰ ਦੀ ਠੰਡੀ ਛਾਂ ਵੀ ਮਿਲ ਜਾਊ।
ਉਹ ਸਾਡੇ ਲਈ ਹੀ ਨਹੀਂ, ਕੇਵਲ ਸਾਰੇ ਜੱਗ ਨੂੰ ਤਾਰਨ ਆਇਆ ਹੈ। ਅਸੀਂ ਕੀ ਉਸ ਨੂੰ ਦੇ ਸਕਦੇ ਹਾਂ? ਉਹਨੇ ਆਪਣਾ ਆਪ ਲੁਟਾਇਆ ਹੈ। ਉਸ ਨੇ ਜੋ ਸਾਨੂੰ ਪਦ ਦਿੱਤਾ, ਉਹ ਸਭ ਤੋਂ ਵੱਡਾ ਸਰਮਾਇਆ ਹੈ।
ਹੂੰ, ਲੱਗਦਾ ਕੋਈ ਮਿਲਦਾ ਵੱਡਾ ਮੇਵਾ ਏ।
ਇਹੋ ਜਿਹੀ ਕਿਹੜੀ ਸੇਵਾ ਏ?
ਕੀ ਉਸਨੇ ਤੈਨੂੰ ਬਣਾ ਦਿੱਤਾ?
ਜੋ ਤੂੰ ਆਪਣਾ ਆਪ
ਸਭ ਤੋਂ ਸੋਹਣਾ ਨੂਰ ਮਹਿਲ, ਸਭ ਤੋਂ ਸੋਹਣਾ ਨੂਰ ਮਹਿਲ, ਸਭ ਤੋਂ ਸੋਹਣਾ ਨੂਰ ਮਹਿਲ। ਸੋਹਣੀਆਂ ਹੋਰ ਵੀ ਥਾਵਾਂ ਨੇ, ਪਰ ਸਭ ਤੋਂ ਸੋਹਣਾ ਨੂਰ ਮਹਿਲ, ਸਭ ਤੋਂ ਸੋਹਣਾ ਨੂਰ ਮਹਿਲ।
ਦੀ ਭੈਣ ਹੁੰਜਣ।
ਕਿਰਤ ਸਾਂਝੀ ਸੇਵਕਾਂ ਦੀ, ਨਫ਼ਰਤਾਂ ਦੀ ਪੂਰ ਪੂੰਝਣ।
ਸੰਗਤਾਂ ਦੀ ਜਿੱਥੇ ਚਹਿਲ ਪਹਿਲ ਹੈ, ਸੁੱਖਾਂ ਦਾ ਘਰ ਨੂਰ ਮਹਿਲ। ਸੰਗਤਾਂ ਦੀ ਜਿੱਥੇ ਚਹਿਲ ਪਹਿਲ, ਸਭ ਦੇ ਭਾਗ ਜਗਾਉਂਦਾ ਏ।
ਧਰਮੀ ਯੁੱਗ ਦਾ ਸੁੱਚਾ ਸੇਕਾ ਤਨ ਨੂੰ ਬੜਾ ਹੀ ਭਾਉਂਦਾ ਏ।
ਪਰਲੇ ਪਾਰ ਦਾ ਮੇਟ ਦੇਵੇ, ਪਰਲੇ ਪਾਰ ਦਾ ਮੇਟ ਦੇਵੇ, ਸਭ ਦਾ ਰੋਣਾ ਨੂਰ ਮਹਿਲ।
ਸੋਹਣੀਆਂ ਹੋਰ ਵੀ ਥਾਵਾਂ ਨੇ, ਪਰ ਸਭ ਤੋਂ ਸੋਹਣਾ ਨੂਰ।
ਲੋਕ ਸੀ ਦਵਾਰੇ ਉੱਤੇ ਨਿੱਤ ਆਉਂਦੇ ਜਾਂਦੇ, ਉਦੋਂ ਸਤਿਗੁਰੂ ਸੀ ਭਵਿੱਖੜਾ ਸੁਣਾਉਂਦੇ, ਭਵਿੱਖੜਾ ਸੁਣਾਉਂਦੇ, ਭਵਿੱਖੜਾ ਸੁਣਾਉਂਦੇ, ਭਵਿੱਖੜਾ ਸੁਣਾਉਂਦੇ, ਭਵਿੱਖੜਾ ਸੁਣਾਉਂਦੇ। ਲੋਕ ਸੀ ਦਵਾਰੇ ਉੱਤੇ ਨਿੱਤ ਆਉਂਦੇ ਜਾਂਦੇ, ਉਦੋਂ ਸਤਿਗੁਰੂ ਸੀ ਭਵਿੱਖੜਾ ਸੁਣਾਉਂਦੇ, ਭਵਿੱਖੜਾ ਸੁਣਾਉਂਦੇ, ਭਵਿੱਖੜਾ ਸੁਣਾਉਂਦੇ, ਭਵਿੱਖੜਾ ਸੁਣਾਉਂਦੇ, ਭਵਿੱਖੜਾ ਸੁਣਾਉਂਦੇ।
ਰੌਣਕ ਹੈ ਦੇਖੋ ਕਿੰਨੀ ਲੱਗ ਗਈ, ਹੁਣ ਰੌਣਕ ਹੈ ਦੇਖੋ ਕਿੰਨੀ ਲੱਗ ਗਈ, ਕਹਾਈਏ ਅਸੀਂ ਨੂਰ ਮਹਿਲੀਏ। ਸਾਡੀ ਸਤਿਗੁਰ ਨਾਲ ਸ਼ੋਭਾ ਵੱਧ ਗਈ, ਕਹਾਈਏ ਅਸੀਂ ਨੂਰ ਮਹਿਲੀਏ। ਸਾਡੀ ਸਤਿਗੁਰ ਨਾਲ ਸ਼ੋਭਾ ਵੱਧ ਗਈ, ਕਹਾਈਏ ਅਸੀਂ ਨੂਰ ਮਹਿਲੀਏ। ਸਾਡੀ ਸਤਿਗੁਰ ਨਾਲ ਸ਼ੋਭਾ ਵੱਧ ਗਈ, ਕਹਾਈਏ ਅਸੀਂ ਨੂਰ ਮਹਿਲੀਏ।
ਔਰ ਇਹ ਪਰਫਾਰਮੈਂਸ ਹੈ ਆਸ਼ੂ ਦਾ ਸੇਵਾਦਾਰ। ਇੱਕ ਵਾਰ ਜ਼ੋਰਦਾਰ ਤਾਲੀਆਂ।
ਆਓ ਜਾਣਦੇ ਹਾਂ ਉਹਨਾਂ ਦੋਵਾਂ ਦੇ ਹਾਲਾਤ।
ਇਹ ਕੀ ਬੋਲੇਗਾ ਓਏ? ਦੱਸ, ਬਾਬਿਆਂ ਕੋਲੋਂ ਉੱਠਦਾ ਬਹਿੰਦਾ ਏ ਆਲਖ ਨਿਰੰਜਨ।
ਉਹ ਬਚਪਨ ਤੋਂ ਅਸੀਂ ਨਾਲ ਪੜ੍ਹੇ, ਇੱਕ ਦੂਜੇ ਦੇ ਨਾਲ ਖੜੇ, ਕੰਮ ਕਾਰ ਪਰਿਵਾਰ ਚਲਾਏ, ਆਪਣੇ ਆਪਣੇ ਸੰਸਾਰ ਵਸਾਏ।
ਸਹੀ ਗੱਲ ਹੈ।
ਤੂੰ ਹੁਣ ਕਿਹੜੇ ਪੁੱਠੇ ਕੰਮੀਂ ਪੈ ਗਏ ਜਿਗਰੀ ਯਾਰ ਭੁਲਾਏ?
ਛੇ ਦਿਨ ਹਫ਼ਤੇ ਦੇ ਕੰਮ ਕਰਦੇ, ਗਰਮੀ ਸਰਦੀ ਹਾਂ ਸਭ ਜਰਦੇ।
ਐਤਵਾਰ ਆਰਾਮ ਫਰਮਾਉਣ ਨੂੰ, ਛੁੱਟੀ ਹੁੰਦੀ ਮਨ ਪਰਚਾਉਣ ਨੂੰ।
ਹੁਣ ਸਮਾਧੀ ਵਾਲਾ ਕਹਿਲਾਇਆ ਏ। ਦਿਵਯ ਜੋਤੀ ਦਾ ਪਰਿਵਾਰ ਬਣਾ ਦੁਖੀਆਂ ਨੂੰ ਗਲ ਨਾਲ ਲਾਇਆ ਏ। ਇੱਕ ਜੋਗੀ ਵੱਲੜਾ ਆਇਆ ਏ, ਜਿਹਨੇ ਅੰਦਰ ਰੱਬ ਦਿਖਲਾਇਆ ਏ।
ਓ ਰੱਬ ਰੱਬ ਦਿਖਾ ਸਕਦਾ ਹੈ ਕੌਣ?
ਉਹ ਐਸਾ ਯੋਗ ਕਮਾ ਸਕਦਾ ਹੈ ਕੌਣ?
ਤੂੰ ਇਸ ਦੀਆਂ ਗੱਲਾਂ ਵਿੱਚ ਨਾ ਆਵੀਂ, ਐਵੇਂ ਨਾ ਉੱਥੇ ਦੇਖਣ ਜਾਵੀਂ।
ਉਹ ਇੱਕ ਵਾਰ ਵੀ ਜਿਹੜਾ ਜਾਂਦਾ ਹੈ, ਉੱਥੇ ਦਾ ਹੀ ਉਹ ਰਹਿ ਜਾਂਦਾ ਹੈ।
ਨੂਰ ਤੇਰਾ ਭਗਤਾਂ ਨੂੰ ਜਾਵੇ ਤਾਰਦਾ, ਸਾਨੂੰ ਤਾਂ ਸਹਾਰਾ ਦਾਤਾ ਤੇਰੇ ਪਿਆਰ ਦਾ। ਤੇਰੇ ਬਾਝੋਂ ਸਾਡਾ ਨਾ ਕੋਈ ਹੱਥ ਫੜਦਾ, ਹਰ ਦੁੱਖ ਵੇਲੇ ਨਾਲ ਤੂੰ ਹੀ ਖੜਦਾ। ਤੇਰੇ ਬਾਝੋਂ ਸਾਡਾ ਨਾ ਕੋਈ ਹੱਥ ਫੜਦਾ, ਹਰ ਦੁੱਖ ਵੇਲੇ ਨਾਲ ਤੂੰ ਹੀ ਖੜਦਾ।
ਵੱਖਰਾ ਨਜ਼ਾਰਾ ਤੇਰੇ ਦਰਬਾਰ ਦਾ, ਸਾਨੂੰ ਤਾਂ ਸਹਾਰਾ ਦਾਤਾ ਤੇਰੇ ਪਿਆਰ ਦਾ। ਜੈ ਆਸ਼ੂ ਦੀ, ਜੈ ਆਸ਼ੂ ਦੀ, ਜੈ ਆਸ਼ੂ ਦੀ, ਜੈ ਆਸ਼ੂ ਦੀ।
ਨਹੀਂ ਲੱਭਣੀ ਕਿਤੇ ਹੋਰ ਜੀ ਤੇਰੇ ਸਤਿਗੁਰ ਵਰਗੀ ਸ਼ਾਨ, ਉਹਨੂੰ ਪੂਜਣ ਆਉਂਦੇ ਦੇਵਤੇ, ਜੱਗੀ ਦਾਤਾ ਕੁੱਲ ਮਹਾਨ। ਦੇ ਕਰ ਦਿੱਤਾ ਕਲਿਆਣ ਜੀ, ਕਲਿਆਣ ਜੀ ਸਭਨਾ। ਮੇਰਾ ਆਸ਼ੂ ਬੇਮੋਹਤਾਜ ਹੈ, ਮੇਰਾ ਆਸ਼ੂ ਦੀਨ।